ਪ੍ਰੀਤ।
ਹਾਂਜੀ ਵੀਰੇ।
ਕਿਵੇਂ ਪ੍ਰੀਤ, ਇੱਕ ਵਾਰ ਆਈਏ?
ਨਹੀਂ ਨਹੀਂ ਵੀਰੇ, ਕੁਛ ਨਹੀਂ।
ਤੈਨੂੰ ਕਈ ਦਿਨਾਂ ਨੋਟ ਕਰ ਰਿਹਾ ਮੈਂ ਕਿ ਮੈਂ ਘਬਰਾਈ ਜੀ ਹੋਵੇਂ, ਕੋਈ ਗੱਲ ਆ ਤਾਂ ਦੱਸ ਦੇ ਮੈਨੂੰ।
ਵੀਰੇ, ਜੇ ਕੋਈ ਇਦਾਂ ਦੀ ਗੱਲ ਹੁੰਦੀ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੀ। ਨਾ, ਇਹੋ ਜਿਹੀ ਨਹੀਂ ਕੋਈ ਵੀ ਗੱਲ।
ਤੇ ਮੈਂ ਨਾ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂਜੀ, ਦੱਸੋ।
ਜੇ ਤੇਰੀ ਨਿਗਾਹ 'ਚ ਕੋਈ ਮੁੰਡਾ ਹੈਗਾ ਨਾ, ਤਾਂ ਬੇਫਿਕਰ ਹੋ ਕੇ ਦੱਸ ਦੇ ਮੈਨੂੰ।
ਨਾ, ਇਹੋ ਜਿਹੀ ਨਹੀਂ ਕੋਈ ਵੀ ਗੱਲ।
ਕੋਈ ਗੱਲ ਨਹੀਂ, ਜੇ ਹੈਗਾ ਤਾਂ ਦੱਸ ਦੇ ਮੈਨੂੰ, ਠੀਕ ਆ? ਪਰ ਇੱਕ ਗੱਲ ਆ, ਆਪਣੀ ਬਰਾਬਰੀ ਦਾ ਹੋਵੇ, ਤਕੜੇ ਘਰ ਦਾ ਹੋਵੇ, ਵਧੀਆ ਖਾਨਦਾਨ ਹੋਵੇ, ਠੀਕ ਆ, ਪੜ੍ਹੇ ਲਿਖੇ ਘਰੋਂ ਹੋਵੇ। ਨਹੀਂ ਤੈਨੂੰ ਪਤਾ ਨਾ ਕਿੱਥੇ ਨਾਲ ਦੇ ਪਿੰਡਾਂ 'ਚ ਮੇਰੀ ਕਿੰਨੀ ਬਣੀ ਆ, ਤਕੜੇ ਬੰਦੇ ਨਾਲ ਬਹਿ ਠੁੱਠ ਮੇਰੀ।
ਹਾਂਜੀ ਹਾਂਜੀ ਵੀਰੇ, ਮੈਂ ਸਮਝਦੀ ਹਾਂ। ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਜੇ ਹੁੰਦੀ ਤਾਂ ਮੈਂ ਤੁਹਾਨੂੰ ਦੱਸ ਦਿੰਦੀ।
ਆਪਦੇ ਭਰਾ ਦੀ ਪੱਗ ਦੀ ਲਾਜ ਰੱਖਣੀ, ਠੀਕ ਆ?
ਹਾਂਜੀ ਵੀਰੇ।
ਚਲ ਫੋਨ ਫੜਾ ਫਿਰ ਮੈਨੂੰ। ਚਲ ਆਈ ਨੀਚੇ, ਚੰਗਾ।
ਠੀਕ ਆ ਵੀਰੇ। ਵੀਰਾ ਮੇਰਾ ਫੋਨ ਕਿਉਂ ਫੜ ਕੇ ਲੈ ਗਿਆ? ਪਹਿਲਾਂ ਤਾਂ ਇਹਨਾਂ ਨੇ ਕਦੇ ਵੀ ਇੰਨੀ ਦਖਲਅੰਦਾਜ਼ੀ ਨਹੀਂ ਕੀਤੀ ਮੇਰੇ ਕਿਸੇ ਵੀ ਕੰਮ 'ਚ, ਨਾ ਮੇਰਾ ਫੋਨ ਕਦੇ ਫੜ ਕੇ ਦੇਖਿਆ, ਪਰ ਅੱਜ ਕੀ ਹੋਇਆ? ਕਿਤੇ ਜੱਸ ਦਾ ਫੋਨ ਨਾ ਆ ਜੇ।
ਕੀ ਹੋ ਗਿਆ, ਹਾਲੇ ਤੱਕ ਫੋਨ ਨਹੀਂ ਆਇਆ? ਪਰ ਜੇ ਇਹਦੀ ਕਿਸੇ ਮੁੰਡੇ ਨਾਲ ਗੱਲ ਹੋਈ, ਫੋਨ ਤਾਂ ਜ਼ਰੂਰ ਆਊਗਾ। ਚਲ ਕੋਈ ਗੱਲ ਨਹੀਂ, ਵੇਟ ਕਰਦਾ ਮੈਂ ਹਾਲੇ ਤਾਂ।
ਬਾਬਾ ਜੀ, ਪਲੀਜ਼ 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 ਜੱਸਾ ਫੋਨ ਨਾ ਲਾਵੇ। ਵੀਰੇ ਨੂੰ ਕੋਈ ਵੀ ਫੋਨ ਨਾ ਆਵੇ। ਬਾਬਾ ਜੀ, ਬਸ ਮੇਰੀ ਇੱਕ ਵਾਰੀ ਗੱਲ ਸੁਣ ਲਓ।
ਵੇ ਜੱਸੇ, ਜੱਸੇ।
ਆਵਾਂ ਉਹ ਮੈਂ ਆਉਣਾ ਦੋ ਮਿੰਟ।
ਜੱਸੇ,
ਕੀ ਹੋ ਗਿਆ? ਕੀ ਹੋ ਗਿਆ?
ਚੱਕਰ ਜਿਹੇ ਆਉਂਦੇ ਪੁੱਤ, ਚੱਕਰ ਬਹੁਤ ਆਉਂਦੇ ਆ।
ਹੈ? ਚੱਲ ਕੋਈ ਨਾ, ਤੂੰ ਆ ਜਾ। ਉਹੀ ਗਰਮੀ 'ਚ ਫਿਰੀ ਜਾਂਦੀ ਆ ਕੰਮ ਕਰਦੀ।
ਉੱਥੇ ਸਵਾਰਦੀ ਸੀ ਪਾਥੀ ਜੀ।
ਆ ਜਾ, ਅੰਦਰ ਬਹਿ ਜਾ। ਉਹੀ ਗਰਮੀ 'ਚ ਦੱਸ ਕੀ ਹੋਇਆ ਤੈਨੂੰ?
The number you are calling is either switched off or not reachable at the moment. Please try later. आपके द्वारा डायल किया गया नंबर या अभी स्विच्ड ऑफ है या नेटवर्क क्षेत्र से बाहर है। कृपया कुछ समय बाद कोशिश करें।
ਯਾਰ ਸਮਝ ਨਹੀਂ ਆਉਂਦੀ, ਹੁਣ ਤਾਂ ਮੇਰੇ ਕੋਲੋਂ ਗਈ ਆ, ਹੁਣ ਨੰਬਰ ਬੰਦ ਆਉਣ ਲੱਗ ਗਿਆ। ਬੇਬੇ ਨੂੰ ਛੱਡ ਕੇ ਕਿਵੇਂ ਜਾਵਾਂ? ਨੰਬਰ ਤਾਂ ਯਾਰ ਪਹਿਲਾਂ ਕਦੇ ਬੰਦ ਹੋਇਆ ਨਹੀਂ, ਅੱਜ ਕਿਉਂ ਆਈ ਜਾਂਦਾ? ਸਮਝ ਨਹੀਂ ਆਉਂਦੀ ਯਾਰ, ਕੀ ਕਰਾਂ? ਐਂ ਕਰਦਾ, ਬੇਬੇ ਦੀ ਦਵਾਈ ਦਾ ਅਸਰ ਇੱਕ ਘੰਟਾ ਤਾਂ ਰਹੂਗਾ। ਘੰਟਾ ਤਾਂ ਬੇਬੇ ਘੰਟਾ ਤਾਂ ਬੇਬੇ ਨਹੀਂ ਉੱਠਦੀ। ਇੰਨੇ ਫਿਰ ਜੱਸੀ ਕੋਲੇ ਨਾ ਜਾ ਕੇ ਆਵਾਂ, ਪਤਾ ਕਰਕੇ ਆਵਾਂ ਵੀ ਪ੍ਰੀਤ ਦਾ ਫੋਨ ਕਿਉਂ ਬੰਦ ਆਈ ਜਾਂਦਾ, ਇਹੋ ਜਿਹੀ ਕੀ ਗੱਲ ਹੋ ਗਈ।
ਨਾ ਨਾ ਮੇਰੇ ਵਿੱਚ ਕਿਉਂ ਵੱਜਦਾ ਫਿਰਨਾ ਹੈ?
ਉਹ ਲੈ, ਦਿਮਾਗ ਕਿਤੇ ਹੋਰ ਫਿਰਦਾ ਸੀ। ਜੱਸੀ, ਮੈਂ ਤੇਰੇ ਕੋਲ ਹੀ ਆਇਆ ਸੀ।
ਹੈਂ? ਹਾਏ, ਗੱਲ ਤਾਂ ਤੇਰੀ ਪ੍ਰੀਤ ਨਾਲ ਏ।
ਓਏ ਆਏ ਨਹੀਂ ਤੇਰੇ ਕੋਲੇ ਆਇਆ ਸੀ, ਕੰਮ ਆਇਆ ਸੀ ਤੇਰੇ ਕੋਲੇ।
ਮੇਰੇ ਨਾਲ ਕੀ ਕੰਮ ਹੈ ਤੈਨੂੰ?
ਮੇਰੀ ਗੱਲ ਸੁਣ, ਹਾੜੇ ਹਾੜੇ ਇੱਕ ਛੋਟਾ ਜਿਹਾ ਕੰਮ ਕਰ ਦੇ।
ਹੂੰ
ਪ੍ਰੀਤ ਘਰੇ ਜਾਇਆ, ਉਹਦਾ ਸਵੇਰ ਦਾ ਫੋਨ ਬੰਦ ਆਈ ਜਾਂਦਾ।
ਤੇ ਫਿਰ?
ਫਿਰ ਕੀ, ਤੂੰ ਜਾਇਆ, ਉਹਦੀ ਸਹੇਲੀ ਐ, ਪਤਾ ਕਰਿਆ ਵੀ ਕਿਉਂ ਬੰਦ ਆਈ ਜਾਂਦਾ।
ਦੇਖੀ, ਮੈਂ ਕੱਲੀ ਪਹਿਲੀ ਗੱਲ ਤਾਂ ਉਹਨਾਂ ਦੇ ਪਿੰਡ 'ਚ ਜਾਣਾ ਨਹੀਂ, ਤੇ ਉੱਤੋਂ ਨਾਲੇ ਤੂੰ ਤਾਂ ਮੇਰਾ ਭਾਈ ਹੈ ਹਨਾ, ਐਵੇਂ ਪਿੰਡ 'ਚ ਨਾ ਮੈਨੂੰ ਬੁਲਾਇਆ ਕਰ, ਭੰਡੀ ਕਰਾਏਗਾ ਮੇਰੀ।
ਓਏ ਯਾਰ, ਉਹ ਨਹੀਂ ਬੁਲਾਉਂਦਾ ਤੈਨੂੰ ਗੁਰੂ। ਉਹਨਾਂ ਦੇ ਪਿੰਡ ਕਿੱਡੀ ਗੱਲ ਆ, ਊਂ ਕਿਹੜਾ ਤੂੰ ਉਹਨਾਂ ਦੇ ਕਦੇ ਘਰੇ ਨਹੀਂ ਗਈ, ਉੱਥੇ ਤਾਂ ਖਾਂਦੀ ਰਹਿਣੀ ਆ ਸਾਰਾ ਦਿਨ।
ਚੰਗਾ ਠੀਕ ਹੈ, ਇੱਕ ਕੰਮ ਕਰੇਗਾ?
ਕੀ ਕੰਮ ਕਰਨਾ?
ਇਹ ਇਹ, ਟੂ ਜੀ ਬੀ ਉੱਨੀ ਰੁਪਏ ਵਾਲਾ।
ਉਹ ਕਰ ਦੂੰਗਾ ਬੇਬੇ, ਤੁਹਾਡੇ ਘਰੇ ਨਾ ਵਾਈਫਾਈ ਵੀ ਲਵਾ ਦੂੰਗਾ। ਹਾੜੇ ਹਾੜੇ ਪ੍ਰੀਤ ਘਰੋਂ ਐਂ ਪਤਾ ਕਰਦੇ ਵੀ ਉਹਦਾ ਫੋਨ ਕਿਉਂ ਬੰਦ ਆਈ ਜਾਂਦਾ।
ਨਾ ਅਸੀਂ ਮੰਗਤੇ ਆ।
ਇੱਕ ਪਾਸੇ ਤਾਂ ਮਾਨ ਨਹੀਂ। ਚੱਲ ਠੀਕ ਹੈ, ਨਹੀਂ ਲਵਾਉਂਦਾ ਵਾਈਫਾਈ।
ਅ, ਚੰਗਾ ਠੀਕ ਹੈ, ਮੈਂ ਜਾਵਾਂਗੀ ਤੇ ਵਾਈਫਾਈ ਕਦ ਤੱਕ?
ਉਹ ਫੋਨ ਕਰੂੰਗਾ, ਇੱਕ ਦੋ ਦਿਨਾਂ ਚ ਲਵਾ ਦੂੰਗਾ।
ਚੰਗਾ ਠੀਕ ਹੈ, ਫਿਰ ਮੈਂ ਜਾਨੀ ਹਾਂ। ਹੈਂ?
ਹਾਂ ਆ ਤੇਰਾ ਉੱਨੀ ਰੁਪਏ ਵਾਲਾ ਕਰ ਦਿੰਨਾ ਮੈਂ।
ਕਰ ਦੇ ਫਿਰ,
ਉਹ ਕਰ ਦਿੰਨਾ।
ਕਰ ਦੇ। ਮੈਂ ਜਾਂਦੇ ਜਾਂਦੇ ਰੀਲਾਂ ਦੇਖ ਲਾਂਗੀ ਨਾ।
ਮੇਰੀ ਗੱਲ ਸੁਣ ਲੈ, ਰੀਲਾਂ 'ਚ ਹੀ ਨਾ ਡੁੱਬੀ ਰਹੀਂ, ਜਿਹੜਾ ਕੰਮ ਤੈਨੂੰ ਕਿਹਾ ਨਾ ਉਹ ਕਰਦੀ ਪ੍ਰੀਤ ਘਰੇ ਜਾ ਕੇ।
ਹਾਂ ਚੰਗਾ ਠੀਕ ਹੈ, ਕਰ ਦੇ ਰੀਚਾਰਜ।
ਉਹ ਚੱਲ ਚੰਗਾ ਕਰਦਾ, ਦੱਸ ਦੀ।
ਹਾਂ ਚੰਗਾ ਹੋ ਗਿਆ।
ਓਏ ਹੁੰਦਾ ਏ, ਖੜ ਜਾ, ਟਾਈਮ ਲੱਗਦਾ ਇੱਕ ਤਾਂ ਬਾਂਦਰ ਵਾਲੇ ਚਾਬੀ ਵਾਲੇ ਬਾਂਦਰ ਜਿਉਂ ਨਾ ਟਿਕਦੀ ਨਹੀਂ ਹੈਗੀ। ਹੋ ਗਿਆ।
ਅ, ਚੰਗਾ thank you.
ਜੇ ਉੱਨੀ ਰੁਪਈਆਂ 'ਚ ਪਤਾ ਲੱਗ ਜੇ ਵੀ ਉਹਦਾ ਫੋਨ ਬੰਦ ਕਿਉਂ ਆਈ ਜਾਂਦਾ, ਇਹਦੇ ਘਰੇ ਤਾਂ ਮੈਂ ਵਾਈਫਾਈ ਵੀ ਲਵਾ ਦੂੰ, ਇਹਦੀ ਤਾਂ ਕੱਟੂ ਰਾਂਦ।
ਹਾਂਜੀ ਹਾਂਜੀ, ਚਲੋ ਠੀਕ ਆ, ਆਪਾਂ ਕੱਲ੍ਹ ਨੂੰ ਮਿਲਦੇ ਹਾਂ। ਓਕੇ। ਕੁੜੀ ਇੱਕ ਮਿੰਟ, ਇਹ ਮੁੰਡਾ ਕੌਣ ਆ?
ਵੀਰੇ ਮੇਰਾ ਬ੍ਰਦਰ ਸੀ।
ਬ੍ਰਦਰ?
ਹਾਂ।
ਕੀ ਹੋ ਗਿਆ ਸੀ ਇਹਨੂੰ?
ਵੀਰੇ ਕੁਝ ਟਾਈਮ ਪਹਿਲਾਂ ਕਾਰ ਐਕਸੀਡੈਂਟ 'ਚ ਮਰ ਗਿਆ ਸੀ।
ਲੈ ਫੋਟੋ। ਪ੍ਰੀਤ ਅੰਦਰੇ ਆ।
ਯਾਰ ਪ੍ਰੀਤ, ਤੂੰ ਇੱਥੇ ਬੈਠੀ ਹੋਈ ਐ, ਕਿਵੇਂ ਆ?
ਠੀਕ ਆ, ਤੂੰ ਦੱਸ।
ਯਾਰ ਤੇਰਾ ਫੋਨ ਕਿਉਂ ਬੰਦ ਏ? ਜੱਸੇ ਨੇ ਮੇਰਾ ਦਿਮਾਗ ਖਾ ਲਿਆ ਅਖੇ ਪ੍ਰੀਤ ਦਾ ਫੋਨ ਕਿਉਂ ਸਵਿਚ ਆਫ ਏ।
ਮੈਂ ਕੀ ਦੱਸਾਂ ਯਾਰ, ਮੇਰੇ ਭਾਈ ਕੋਲੇ ਆ ਮੇਰਾ ਫੋਨ ਤਾਂ।
ਤੂੰ ਹੁਣ ਫਿਰ ਉਹਦੇ ਨਾਲ ਗੱਲ ਕਰ ਲੈ ਨਾ।
ਗੱਲ ਤਾਂ ਤਾਂ ਕਰਾਂ ਜੇ ਫੋਨ ਹੱਥ 'ਚ ਆਵੇ। ਵੀਰਾ ਤਾਂ ਮੈਨੂੰ ਫੋਨ ਹੀ ਨਹੀਂ ਫੜਾਉਂਦਾ, ਪਤਾ ਨਹੀਂ ਕੀ ਕੱਢੂਗਾ ਮੇਰੇ ਫੋਨ 'ਚੋਂ।
ਨਾਲੇ ਜੱਸਾ ਕਹਿੰਦਾ ਸੀ ਕਿ ਪ੍ਰੀਤ ਦਾ ਪਤਾ ਲੈ ਕੇ ਮੈਨੂੰ ਦੱਸੀ, ਤੇ ਤੂੰ ਉਹਦੇ ਨਾਲ ਗੱਲ ਕਰ ਲਈ, ਠੀਕ ਹੈ?
ਕੋਈ ਗੱਲ ਨਹੀਂ, ਗੱਲ ਤਾਂ ਮੈਂ ਕਰ ਲੂੰਗੀ, ਦੇਖਦੀ ਹਾਂ ਕੋਸ਼ਿਸ਼ ਕਰਕੇ ਜੇ ਮੈਨੂੰ ਮੇਰਾ ਫੋਨ ਹੱਥ ਲੱਗ ਗਿਆ।
ਹੋਰ ਤਾਂ ਨਹੀਂ ਤੈਨੂੰ ਕੁਝ ਬੋਲਿਆ ਜੱਸਾ?
ਨਹੀਂ, ਤੂੰ ਐ ਕਰੀ, ਟਾਈਮ ਕੱਢ ਕੇ ਉਹਨੂੰ ਮਿਲ ਲਈ, ਠੀਕ ਹੈ?
ਚੱਲ ਕੋਈ ਗੱਲ ਨਹੀਂ, ਕੱਲ੍ਹ ਨੂੰ ਦੇਖਦੀ ਹਾਂ, ਸਵੇਰੇ ਕੋਈ ਬਹਾਨਾ ਲੱਗ ਗਿਆ ਤਾਂ ਫਿਰ ਆਪਾਂ ਚੱਲਾਂਗੇ।
ਚੰਗਾ, ਆ ਜੀ ਤੂੰ, ਠੀਕ ਹੈ?
ਚੱਲ ਠੀਕ ਆ। ਹਾਂ, ਹੋਰ ਸੁਣਾ, ਕੋਈ ਚਾਹ ਪਾਣੀ?
ਨਹੀਂ ਬਸ ਮੈਂ ਜਾਂਦੀ ਹਾਂ, ਠੀਕ ਹੈ?
ਠੀਕ ਆ।
ਮੈਂ ਕਾਪੀ ਰੱਖ ਲਾਂ।
ਤੈਨੂੰ ਵੀਰੇ ਨੇ ਬਾਹਰ ਕੁਝ ਪੁੱਛਿਆ ਤਾਂ ਨਹੀਂ?
ਨਹੀਂ।
ਠੀਕ ਆ। ਇਹ ਵੀ ਚੰਗੀ ਹੈ ਵਿਚਾਰੀ, ਇੱਕ ਨੈਟ ਨੈਟ ਪੈਕ ਦੇ ਬਦਲੇ ਆਪਦੀ ਜਾਨ ਹੀ ਦਾਅ ਤੇ ਲਾਈ ਫਿਰਦੀ ਆ। ਚੱਲੀ ਜੀ। ਹਾਂ, ਕਾਹਤੋਂ ਰੱਖ ਗਈ?
ਹੋਰ ਸੋਹਣੀ, ਕਿਵੇਂ ਆਉਣੇ ਹੋਏ ਫਿਰ?
ਉਹ ਬਾਈ, ਆਹ ਸਰਪੰਚੀ ਦੀਆਂ ਇਲੈਕਸ਼ਨ ਆ ਰਹੀਆਂ ਨੇ ਯਾਰ, ਮੈਂ ਤਾਂ ਥਾਂ ਤੇਰੇ ਕੋਲ ਗੇੜਾ ਮਾਰਨ ਆ ਗਿਆ।
ਉਹ ਚੱਲ ਕੋਈ ਗੱਲ ਨਹੀਂ, ਖੜਾ ਹੋ ਰਿਹਾ ਤੂੰ ਐਤਕੀ?
ਯਾਰ ਵਿੱਚੋਂ ਪਿੰਡ 'ਚੋਂ ਕਹੀ ਜਾਂਦੇ ਨੇ, ਸਲਾਹ ਜੀ ਹੈਗੀ ਹੈਗੀ। ਬਾਕੀ ਵਿਚਾਰ ਤਾਂ ਜੇ ਤੁਸੀਂ ਕਰੋਗੇ ਸਪੋਰਟ ਦੇਖ ਵੀ ਲਵਾਂਗੇ ਝੱਟ।
ਤੇਰਾ ਕੀ ਵਿਚਾਰ ਆ? ਉਹ ਚੱਲ ਕੋਈ ਗੱਲ ਨਹੀਂ, ਹੈਗੇ ਆ ਤੇਰੇ ਨਾਲ ਖੜੇ ਆ,
ਤੁਹਾਡੇ ਵਰਗੇ ਭਾਈਆਂ ਦੀ ਆਸਰਾ ਚਾਹੀਦਾ ਹੈਗਾ।
ਬੇਫਿਕਰ ਹੈ। ਮੈਂ ਕਿਹਾ ਕੋਈ ਚੱਕਰ ਨਹੀਂ ਹੈਗਾ, ਸਪੋਰਟ ਵੀ ਕਰਾਂਗੇ, ਜਿਤਾਵਾਂਗੇ ਵੀ। ਹੋਰ ਦੱਸ।
ਜੇ ਬਾਈ ਤੁਹਾਡੇ ਵਰਗੇ ਭਾਈਆਂ ਦੀ ਸਪੋਰਟ ਹੋਈ, ਆਪਾਂ ਤਾਂ ਜਿੱਤੇ ਪਿਆਂਗੇ ਫਿਰ।
ਉਹ ਕੋਈ ਚੱਕਰ ਨਹੀਂ, ਜਿਤਾ ਦਿਆਂਗੇ।
ਸਤਿ ਸ੍ਰੀ ਅਕਾਲ
ਆਲੂ ਵੀਰੇ।
ਬਾਈ। ਆ ਪ੍ਰੀਤ ਦਾ ਦੇਖਿਆ ਕਿਤੇ ਰਿਸ਼ਤਾ ਰੁਸ਼ਤਾ?
ਉਹ ਯਾਰ ਦੇਖਦੇ ਫਿਰਦੇ ਆ, ਜੇ ਕੋਈ ਮੁੰਡਾ ਹੈਗਾ ਚ- ਚੰਗੇ ਘਰ ਦਾ ਦੱਸੀ।
ਮੁੰਡੇ ਤਾਂ ਹੈਗੇ ਆ ਵੀਰੇ।
ਜੇ ਚੰਗੇ ਘਰ ਦਾ ਮੁੰਡਾ ਹੋਇਆ ਕੋਈ ਦੱਸੀ ਚੰਗਾ,
ਹਾਂ ਜ਼ਰੂਰ ਬਾਈ ਜ਼ਰੂਰ,
ਆਪਣੇ ਖਾਨਦਾਨ ਦਾ ਹੋਵੇ ਨਾਲੇ।
ਕੋਈ ਗੱਲ ਨਹੀਂ ਬਾਈ, ਜੇ ਕੋਈ ਹੋਇਆ ਮੈਂ ਜ਼ਰੂਰ ਦੱਸੂਗਾ। ਚੱਲ ਠੀਕ ਹੈ ਬਾਈ, ਰੱਖਿਓ ਮਾੜਾ ਜਿਹਾ ਧਿਆਨ ਵੋਟਾਂ ਵੋਟਾਂ 'ਚ।
ਚਲ ਠੀਕ ਹੈ, ਠੀਕ ਹੈ, ਓਕੇ, ਬੇਫਿਕਰ ਰਹਿ ਤੂੰ।
ਹਾਂ ਠੀਕ ਹੈ।
ਕਿਵੇਂ ਫਿਰ ਇਹ ਮੁੰਡਾ ਕਰੀਏ ਸਪੋਰਟ ਸਪੋਰਟ ਦੀ?
ਦੇਖੋ ਬਾਈ ਜੀ, ਸਪੋਰਟ ਤਾਂ ਕਰਨੀ ਪਊਗੀ, ਬੰਦਾ ਇੱਜ਼ਤ ਮਾਣ ਨਾਲ ਆਇਆ ਤਾਂ ਆਪਾਂ ਨੂੰ ਧਿਆਨ ਰੱਖਣਾ ਪਊਗਾ ਬੰਦੇ ਦਾ।
ਚਲ ਗੌਰ ਰੱਖੀ ਚੰਗਾ।
ਕੋਈ ਗੱਲ ਨਹੀਂ।
ਆਜੋ ਬੈਠੋ।
ਜੱਸੇ ਦਾ ਘਰ ਇਹ?
ਹਾਂਜੀ, ਆਜੋ ਬੈਠੋ ਜੀ, ਆਜੋ। ਹਲੋ ਜੀ, ਬੈਠੋ।
ਜੱਸਾ ਕਿੱਥੇ ਆ?
ਉਹ ਤਾਂ ਪੜਨ ਗਿਆ, ਚਾਹ ਬਣਾਵਾਂ ਜੀ?
ਅੱਜ ਕੱਲ੍ਹ ਨਾ ਉਹ ਪੜ੍ਹਦਾ ਨਹੀਂ ਹੈਗਾ, ਪੜ੍ਹਾਉਣ ਤੇ ਲੱਗਿਆ ਹੋਇਆ। ਇਸ਼ਕ ਮੁਹੱਬਤ ਦੀ ਪੜ੍ਹਾਈ, ਉਹ ਵੀ ਮੇਰੀ ਭੋਲੀ ਭਾਲੀ ਭੈਣ ਨੂੰ। ਤੇ ਨਾਲੇ ਮੈਨੂੰ ਸਭ ਪਤਾ ਹੈ ਜੱਸਾ ਚਾਹੁੰਦਾ ਕੀ ਆ।
ਸਰਦਾਰ ਜੀ, ਮੈਂ ਕੁਛ ਸਮਝੀ ਨਹੀਂ।
ਸਰਦਾਰਨੀ ਜੀ, ਤੁਹਾਡੀ ਗੱਲ ਸਮਝ ਆਉਣੀ ਵੀ ਨਹੀਂ, ਇਹ ਤਾਂ ਜੱਸੇ ਨੂੰ ਸਮਝਾ ਸਕਦਾ ਮੈਂ ਚੰਗੀ ਤਰ੍ਹਾਂ। ਊਂ ਭਲਾ ਤੁਹਾਨੂੰ ਜ਼ਮੀਨ ਕਿੰਨੀ ਕੁ ਆਉਂਦੀ ਆ?
ਚਾਰ ਕਿੱਲੇ।
ਚਾਰ ਕਿੱਲੇ? ਤੇ ਮੈਂ ਉਹੀ ਸਰਦਾਰਨੀ ਸਰਦਾਰਨੀ ਜੀ ਕਹੀ ਗਿਆ। ਓਏ ਮੈਜਰਾ।
ਹਾਂਜੀ ਬਾਈ।
ਤੈਨੂੰ ਭਲਾ ਜ਼ਮੀਨ ਕਿੰਨੀ ਕੁ ਆਉਂਦੀ ਆ ਓਏ?
ਬਾਈ ਜੀ ਅੱਠ ਕਿੱਲੇ।
ਅੱਠ ਕਿੱਲੇ ਆਉਂਦੇ ਆ ਉਹਨੂੰ। ਡਰਾਈਵਰ ਆ ਇਹ ਮੇਰਾ। ਜੇ ਪੰਜ ਪੰਜ ਕਰਕੇ ਹੀ ਵੰਡਾ ਨਾ, ਦੋ ਸੌ ਤਿੰਨ ਸੌ ਕਿੱਲਾ ਬਣਦਾ। ਇਸ਼ਕ ਮੁਹੱਬਤ ਦੀ ਉਡਾਰੀ ਨਾ ਔਕਾਤ ਦੇਖ ਕੇ ਮਾਰਨੀ ਚਾਹੀਦੀ ਆ। ਬਿਨਾਂ ਖੰਭਾਂ ਤੋਂ ਉੱਡਿਆ ਬੰਦਾ ਧੌਣ ਭਰਨੇ ਧਰਤੀ 'ਤੇ ਡਿੱਗਦਾ। ਜੰਗੀਰ ਸਿੰਘ ਜਿਉਂਦਾ ਜਾਗਦਾ ਹੀ ਲਾਸ਼ਾਂ ਬਣਾ ਕੇ ਟੰਗਣ ਨੂੰ ਬਹੁਤਾ ਸਮਾਂ ਨਹੀਂ ਲਾਉਂਦਾ। ਮੈਜਰਾ, ਕੱਢ ਜੀਪ ਓਏ।
ਇੱਟਾਂ ਵਾਲੇ ਚੌਂਕ ਵਿੱਚ ਕੰਧ ਤੜਕੇ ਨਹੀਂ ਅੱਜ ਟਾਈਮ ਤੇ ਹੋਣੀਏ। ਮਾਂ ਆਹ ਗੱਡੀ ਵਾਲੇ ਆਪਣੇ ਆਏ ਸੀ?
ਹਾਂ, ਆਪਣੇ ਹੈ ਸੀ।
ਕੌਣ ਸੀ?
ਕੁੜੀਆਂ ਤੋਂ ਤੁਰਿਆ ਫਿਰਦਾ ਉਹਦਾ ਭਾਈ ਸੀ।
ਤੇ ਭਾਈ ਸੀ। ਇਹ ਉਰੇ ਕੀ ਕਹਿਣਾ ਆਏ ਸੀ?
ਉਹਨਾਂ ਨੇ ਤਾਂ ਜੋ ਕਹਿਣਾ ਸੀ ਕਹਿ ਤਾ। ਦੇਖ, ਤੂੰ ਆਪਣੀ ਔਕਾਤ 'ਚ ਬਹੁਤ ਵੱਡੇ ਬਣੇ ਹੈ। ਪਿਆਰ ਵੀ ਨਾ ਸੋਚ ਸਮਝ ਕੇ ਕਰਨਾ ਚਾਹੀਦਾ।
ਜਿਹੜਾ ਸੋਚ ਸਮਝ ਕੇ ਕਰਿਆ ਜਾਂਦਾ ਹੈ ਨਾ ਮਾਂ, ਉਹ ਪਿਆਰ ਨਹੀਂ ਹੁੰਦਾ।
ਉਹਦੀ ਗੱਲ ਸੁਣ ਮੇਰੀ, ਤੂੰ ਪ੍ਰੀਤ ਤੇ ਜੱਸੇ ਬਾਰੇ ਸਭ ਕੁਝ ਜਾਣਦੀ ਹੈ?
ਨਹੀਂ ਵੀਰੇ, ਵੀਰੇ ਮੈਨੂੰ ਕੁਝ ਨਹੀਂ ਪਤਾ।
ਮੈਨੂੰ ਸੱਚ ਸੱਚ ਗੱਲ ਕੀ ਹੈਗੀ, ਤੈਨੂੰ ਸੁਣਿਆ ਨਹੀਂ? ਚਲਾ ਕਰ ਜੱਸੇ ਨੂੰ ਫੋਨ ਲਾ।
ਵੀਰੇ, ਮੇਰੇ ਕੋਲ ਨੰਬਰ ਨਹੀਂ ਹੈਗਾ।
ਤੈਨੂੰ ਸੁਣਿਆ ਨਹੀਂ? ਫੋਨ ਲਾ। ਲਾਉਣੀ ਹੈ ਕਿ ਨਹੀਂ? ਉਹਨੂੰ ਇਹ ਕਹਿਣਾ ਹੈਗਾ ਕਿ ਸਾਢੇ ਨੌ ਵਜੇ ਬੰਗਲਾ ਹਵੇਲੀ ਵਿੱਚ ਪਹੁੰਚ ਜੀ।
ਲਾਊਡ ਸਪੀਕਰ ਲਾ।
ਹੈਲੋ ਹੈਲੋ ਜੱਸੇ, ਜੱਸੇ ਮੈਂ ਨਾ ਕੱਲ ਗਈ ਸੀ ਪ੍ਰੀਤ ਘਰੇ, ਮੇਰੀ ਪ੍ਰੀਤ ਨਾਲ ਗੱਲ ਹੋਈ ਸੀ ਤੇ ਤੈਨੂੰ ਪ੍ਰੀਤ ਨੇ ਨਾ ਮਿਲਣ ਲਈ ਬੁਲਾਇਆ ਕੱਲ ਬੰਗਲਾ ਕੋਠੀ 'ਚ ਨੌ ਵਜੇ। ਨਹੀਂ ਮੈਂ ਠੀਕ ਹਾਂ ਜੱਸੇ। ਹਾਂ ਹਾਂ ਠੀਕ ਹੈ, ਬਸ ਤੂੰ ਟਾਈਮ ਸਿਰ ਪਹੁੰਚ ਜੀ ਪਲੀਜ਼। ਚੰਗਾ, ਹਾਂ ਠੀਕ ਹੈ ਜੱਸੇ।
ਤੇ ਗੱਲ ਸੁਣ ਲੈ, ਇਹ ਗੱਲ ਦੋਨਾਂ 'ਚ ਰਹਿਣੀ ਚਾਹੀਦੀ ਆ। ਜੇ ਕਿਸੇ ਤੀਜੇ ਕੋਲ ਲੀਕ ਹੋ ਗਈ ਨਾ, ਮਾਰ ਦੂੰਗਾ, ਸੁਣ ਗਿਆ?
ਹਾਂ ਠੀਕ ਹੈ, ਠੀਕ ਹੈ ਵੀਰੇ।
ਲੇਟ ਤਾਂ ਨਹੀਂ ਹੋ ਗਿਆ ਮੈਂ? ਤੈਨੂੰ ਪਤਾ ਹੈ, ਹਿੰਮਤ ਜੀ ਕਰਕੇ ਮੈਂ ਆ ਤਾਂ ਗਿਆ। ਮੈਂ ਨਾ ਤੇਰੇ ਨਾਲ ਇੱਕ ਗੱਲ ਵੀ ਕਰਨੀ ਸੀ। ਉਹ ਜਿਹੜੀ ਫੋਟੋ ਸੀ ਨਾ, ਉਹ ਮੈਂ ਹੀ ਭੇਜੀ ਸੀ। ਉਹਨਾਂ ਦਾ ਤਾਂ ਨਾਮ ਹੀ ਲਿਖਤਾ। ਤੇ ਮੈਨੂੰ ਤਾਂ ਨਾ ਤੇਰੇ ਨਾਲ ਗੱਲ ਕਰਦੇ ਨੂੰ ਵੀ ਸੰਗ ਆਉਂਦੀ ਹੈ। ਨਜ਼ਰ ਮਿਲਾਉਣ ਦੀ ਗੱਲ ਤਾਂ ਬੜੀ ਦੂਰ ਦੀ ਹੈ।
ਆ ਦੇਖ, ਮੈਂ ਨਾ ਤੇਰੇ ਲਈ ਚੂੜਾ ਲੈ ਕੇ ਆਇਆ, ਜਿਹੜਾ ਤੂੰ ਉਸ ਦਿਨ ਪਸੰਦ ਕੀਤਾ ਸੀ। ਮੈਨੂੰ ਕੱਲ ਪੈਸੇ ਮਿਲੇ ਸੀ। ਆ ਲੈ, ਤੂੰ ਹੱਥਾਂ 'ਚ ਪਾ ਕੇ ਤਾਂ ਦੇਖ। ਕੀ ਗੱਲ, ਚੂੜਾ ਪਸੰਦ ਨਹੀਂ ਆਇਆ ਹੈ? ਚੱਲ ਕੋਈ ਨਾ, ਤੂੰ ਗੁੱਸੇ ਨਾ ਹੋ, ਆਪਾਂ ਹੋਰ ਲੈ ਲਾਂਗੇ। ਕੀ ਗੱਲ ਪ੍ਰੀਤ, ਬੋਲਦੀ ਨਹੀਂ ਤੂੰ ਮੇਰੇ ਨਾਲ? ਕੀ ਗੱਲ, ਗੁੱਸੇ ਹੈ? ਪ੍ਰੀਤ, ਪ੍ਰੀਤ, ਕੁਛ ਤਾਂ ਬੋਲ ਪੈ ਯਾਰ। ਹੈਂ ਪ੍ਰੀਤ?